NawanShahr Sargarmiyan ਪ੍ਰੋਗਰਾਮ ਵਿੱਚ ਵਾਸਦੇਵ ਪਰਦੇਸੀ ਦੀ ਤਰਫੋਂ ਆਪ ਜੀ ਦਾ ਹਾਰਦਿਕ ਸਵਾਗਤ ਹੈ। ਪੇਸ਼ ਹੈ ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਨਾਲ ਸੰਬੰਧਿਤ ਅੱਜ ਦੀਆਂ ਵਿਸ਼ੇਸ਼ ਸਰਗਰਮੀਆਂ।
ਹਾਂਜੀ, ਸਾਰਿਆਂ ਨੂੰ ਜੈ ਗੁਰਦੇਵ ਜੀ। ਅੱਜ ਬੜੀ ਹੀ ਅਪਾਰ ਕਿਰਪਾ ਹੋਈ ਸਤਿਗੁਰੂ ਰਵਿਦਾਸ ਮਹਾਰਾਜ ਜੀ ਦੀ। ਸੋ ਪਿਆਰਿਓ, ਡੇਰਾ ਸੱਚਖੰਡ ਬੱਲਾਂ ਵਿਖੇ ਅੱਜ ਸਾਡੇ ਵੱਡੇ ਭਾਈ ਸਾਹਿਬ ਰਾਜਨ ਮੱਟੂ ਜੀ, ਉਹਨਾਂ ਦੇ ਗੀਤ ਦਾ ਫਿਲਮਾਂਕਣ ਹੋਇਆ ਔਰ ਮੇਰੇ ਛੋਟੇ ਵੀਰ ਸ਼ਮੀ ਜੀ, ਉਹਨਾਂ ਦੇ ਗੀਤ ਦਾ ਫਿਲਮਾਂਕਣ ਹੋਇਆ, ਦਾਸ ਦੇ ਗੀਤ ਦਾ ਵੀ ਫਿਲਮਾਂਕਣ ਹੋ ਰਿਹਾ ਔਰ ਸਾਡੀ ਛੋਟੀ ਬੇਟੀ ਅੰਜਲੀ ਬੰਗੜ, ਉਹਨਾਂ ਦਾ ਵੀ ਸ਼ੂਟ ਹੋ ਰਿਹਾ। ਤਾਂ ਬਹੁਤ ਹੀ ਸਤਿਗੁਰੂ ਨੇ ਕਿਰਪਾ ਕੀਤੀ, ਬੜਾ ਹੀ ਖੁਸ਼ੀਆਂ ਭਰਿਆ ਸਮਾਂ ਬਣਿਆ ਹੋਇਆ ਔਰ ਸਾਰੇ ਅੱਜ ਦੇ ਇਸ ਆਨੰਦਮਈ ਸਮੇਂ ਦਾ ਲੁਤਫ ਆਨੰਦ ਲੈ ਰਹੇ ਨੇ। ਸੋ ਸਾਡੇ ਵੱਡੇ ਭਾਈ ਸਾਹਿਬ ਕੁਲਵਿੰਦਰ ਜੌਹਲ ਜੀ ਔਰ ਰਮਨ ਜੀ ਔਰ ਸਾਰੀ ਟੀਮ US beat ਦੀ ਕੰਪਨੀ ਦੀ ਸਾਰੀ ਸਦੱਸ ਇੱਥੇ ਮੌਜੂਦ ਨੇ ਤੇ ਸਾਰੇ ਆਪੋ ਆਪਣਾ ਆਨੰਦ ਲੈ ਰਹੇ ਨੇ। ਤਾਂ ਸਤਿਗੁਰੂ ਅੱਗੇ ਇਹੀ ਅਰਦਾਸ ਬੇਨਤੀ ਹੈ, ਸਤਿਗੁਰੂ ਸਭ ਦਾ ਭਲਾ ਕਰਨ, ਚੜ੍ਹਦੀ ਕਲਾ ਬਖਸ਼ਿਸ਼ ਕਰਨ, ਸਾਡੇ ਵੀਰਾਂ ਨੂੰ ਵੀ ਚੜ੍ਹਦੀ ਕਲਾ ਬਖਸ਼ਿਸ਼ ਕਰਨ। ਔਰ ਖਾਸ ਕਰਕੇ ਮੇਰੀ ਬੇਨਤੀ ਹੈ ਗੁਰਚਰਨਾਂ ਵਿੱਚ ਕਿ ਸਾਡੇ ਭਾਈ ਸਾਹਿਬ ਭਾਈ ਰਾਜਨ ਮੱਟੂ ਜੀ ਨੂੰ ਤੰਦਰੁਸਤੀ ਦੀ ਦਾਤ ਬਖਸ਼ਿਸ਼ ਕਰਨ ਮਹਾਰਾਜ, ਔਰ ਇਸੇ ਤਰ੍ਹਾਂ ਉਹ ਸੇਵਾ ਕਰਦੇ ਰਹਿਣ ਸਮਾਜ ਦੀ, ਆਪਣੀ ਆਵਾਜ਼ ਦੇ ਨਾਲ, ਆਪਣੇ ਗੀਤਾਂ ਦੇ ਨਾਲ। ਜੈ ਗੁਰਦੇਵ। ਧੰਨਵਾਦ।
ਜੀ ਬੈਠੇ ਮਨ ਤੇਰੇ ਚਰਨਾਂ ਚ ਲਾ ਕੇ, ਇੱਕ ਝੂਟਾ ਦੇ ਦੇ ਦਾਤਿਆ ਸਾਨੂੰ ਨਾਮ ਦੇ ਪੰਘੂੜੇ ਚ ਬਿਠਾ ਕੇ।
ਬੋਲਾਂ।
ਵੀ ਅੱਜ ਜਿਹੜੀ ਸ਼ੂਟਿੰਗ ਕੀਤੀ ਗਈ।
ਤੁਹਾਡੀ ਸ਼ੂਟਿੰਗ ਹੋਈ ਆ, US beat company ਤੋਂ ਆ ਰਿਹਾ ਅਮਰ ਭਾਈ।
US beat.
ਹਾਂਜੀ, US beat.
ਹਾਂਜੀ ਭਾਜੀ।
ਜੈ ਗੁਰਦੇਵ ਜੀ, ਧੰਨ ਗੁਰਦੇਵ ਜੀ। ਮੈਂ ਤੁਹਾਡਾ ਆਪਣਾ ਰਾਜਨ ਮੱਟੂ। ਅੱਜ ਸੱਚਖੰਡ ਡੇਰਾ ਬੱਲਾ ਵਿਖੇ ਸਤਿਗੁਰੂ ਰਵਿਦਾਸ ਮਹਾਰਾਜ ਦੀ ਮਹਿਮਾ ਨਾਲ ਭਰਪੂਰ ਇੱਕ ਸ਼ਬਦ ਗਾਇਆ ਸੀ ਮੈਂ। ਉਹਦੀ ਸ਼ੂਟਿੰਗ ਸੀ, ਮੁਕੰਮਲ ਹੋਈ ਹੈ ਤੇ ਬਹੁਤ ਹੀ ਅੱਛੀ ਕੰਪਨੀ, ਵਰਲਡ ਦੀ ਕੰਪਨੀ ਅੱਛੀ US beat, ਉਹਦੇ ਵੱਲੋਂ ਉਹਦੇ ਵਿੱਚ ਇਹ ਲਾਂਚ ਹੋਵੇਗਾ। ਔਰ ਅਮਰ ਦਾ ਬਲੱਡੀ ਬੀਟ, ਉਹਨਾਂ ਦਾ ਬਾਕਮਾਲ ਮਿਊਜ਼ਿਕ ਹੈ। ਸਦੀਕੀ ਕੋਟ ਸਦੀਕ ਵਾਲਾ, ਉਹਨਾਂ ਦੀ ਰਚਨਾ ਹੈ ਤੇ ਦਾਸ ਨੇ ਗਾਇਆ ਹੈ। ਔਰ ਸਾਡੇ ਕੁਲਵਿੰਦਰ ਜੌਹਲ ਜੀ, ਉਹਨਾਂ ਨੇ ਵੀਡੀਓ ਤਿਆਰ ਕੀਤੀ ਹੈ। ਔਰ ਸਾਡੇ ਸਾਂਝ, ਮੇਰਾ ਬਹੁਤ ਪਿਆਰਾ ਵੀਰ ਹੈ, ਉਹਨਾਂ ਨੇ ਇਸ ਗਾਣੇ ਦੀ ਕੰਪੋਜ਼ਿੰਗ ਕੀਤੀ ਹੈ ਤੇ ਸਾਰੀ ਦੇਖ ਰੇਖ ਵੀ ਉਹਨਾਂ ਦੇ ਦਰਮਿਆਨ ਹੋ ਰਹੀ ਹੈ, ਉਹਨਾਂ ਦੀ ਦੇਖ ਰੇਖ ਹੋ ਰਿਹਾ। ਤੇ ਮੈਂ ਉਮੀਦ ਕਰਦਾ ਕਿ ਤੁਸੀਂ ਮੇਰੇ ਪਹਿਲੇ ਗਾਣਿਆਂ ਨੂੰ ਜਿਵੇਂ ਪਿਆਰ ਦਿੱਤਾ, ਇਸ ਸ਼ਬਦ ਨੂੰ ਵੀ ਮਨਾਂ ਮੂੰਹ ਹੀ ਆਸ਼ੀਰਵਾਦ ਦੇ ਕੇ ਮੈਨੂੰ ਨਵਾਜ਼ੋਗੇ।
ਤੇ ਅੱਜ ਉਸ ਗਾਣੇ ਦੀ ਸ਼ੂਟਿੰਗ ਸੀਗੀ ਡੇਰਾ ਸਤਸੰਗ ਬੱਲਾਂ ਵਿਖੇ, ਤੇ ਉਸ ਸ਼ੂਟਿੰਗ ਮੁਕੰਮਲ ਹੋਈ ਹੈ। ਆਪ ਸਭ ਦਾ ਦਿਲੋਂ ਸ਼ੁਕਰਾਨਾ ਕਰਦਾ, ਸਾਰੀ ਹੀ ਟੀਮ ਦਾ, ਔਰ ਮੈਂ ਉਮੀਦ ਕਰਦਾ ਕਿ ਤੁਸੀਂ ਸਾਰੇ ਇਸ ਸ਼ਬਦ ਨੂੰ ਬਹੁਤ ਸਾਰਾ ਆਸ਼ੀਰਵਾਦ ਮੈਨੂੰ ਦੇਵੋਗੇ ਤੇ ਸ਼ਬਦ ਨੂੰ ਪਿਆਰ ਕਰੋਗੇ। ਜੈ ਗੁਰਦੇਵ, ਧੰਨ ਗੁਰਦੇਵ ਜੀ।
ਉਹ ਗੱਡੀਆਂ ਵੀ ਲੈ ਕੇ ਆਉਣ ਤਾਂ ਕਿ ਕੱਲ੍ਹ ਸਮੇਂ ਸਿਰ ਪ੍ਰਭਾਤ ਫੇਰੀ ਦਾ ਸੰਚਾਲਨ ਔਰ ਜੋ ਸ਼ੁਰੂਆਤ ਹੈ ਉਹ ਕੀਤੀ ਜਾ ਸਕੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੈ ਗੁਰਦੇਵ, ਧੰਨ ਗੁਰਦੇਵ।
NawanShahr Sargarmiyan ਚੈਨਲ ਦੇਖ ਰਹੇ ਦਰਸ਼ਕਾਂ ਦਾ ਹਾਰਦਿਕ ਸਵਾਗਤ ਹੈ। ਅੱਜ ਅਸੀਂ ਪਹੁੰਚੇ ਹਾਂ ਬਾਬਾ ਵਜ਼ੀਰ ਸਿੰਘ ਖਾਲਸਾ girls senior secondary school, Saloh road, Nawanshahr ਵਿਖੇ। ਅੱਜ ਸਕੂਲ ਦੀਆਂ ਪ੍ਰਾਪਤੀਆਂ ਅਤੇ ਇਹ ਸਕੂਲ ਕਦੋਂ ਤੋਂ ਬਣਿਆ ਤੇ ਇਸ ਸਕੂਲ ਵਿੱਚ ਵਿਦਿਆਰਥੀਆਂ ਨੂੰ ਕਿਹੜੀਆਂ-ਕਿਹੜੀਆਂ ਸਹੂਲਤਾਂ ਦਿੱਤੀਆਂ ਜਾ ਰਹੀਆਂ ਨੇ, ਉਸ ਦੇ ਸੰਬੰਧੀ ਸਰਦਾਰ ਬਿਕਰਮਜੀਤ ਸਿੰਘ ਜੀ, ਜੋ ਕਿ ਮੈਨੇਜਰ ਨੇ ਇਸ ਸਕੂਲ ਦੇ, ਉਹਨਾਂ ਦੇ ਨਾਲ ਗੱਲ ਕਰਾਂਗੇ। ਸਤਿ ਸ਼੍ਰੀ ਅਕਾਲ ਜੀ, NawanShahr Sargarmiyan ਚੈਨਲ ਵਿੱਚ ਤੁਹਾਡਾ ਬਹੁਤ-ਬਹੁਤ ਸਵਾਗਤ ਹੈ ਜੀ।
ਬਹੁਤ ਬਹੁਤ ਸਵਾਗਤ ਹੈ।
ਸਰ, ਇੱਕ ਸਾਨੂੰ ਜਾਣਕਾਰੀ ਦਿਓ, ਜਿਹੜਾ ਸਾਡੇ ਸਕੂਲ ਦੇ ਬਾਰੇ ਸਾਨੂੰ ਇਹ ਜਾਣਕਾਰੀ ਦਿਓ ਦਰਸ਼ਕਾਂ ਨੂੰ ਕਿ ਸਕੂਲ ਕਿਵੇਂ, ਕਿੱਦਾਂ, ਜਿੰਨਾ ਤੁਸੀਂ ਜਾਣਦੇ ਹੋ।
ਇਹ ਸਕੂਲ ਜਿੱਥੋਂ ਤੱਕ ਮੈਨੂੰ ਪਤਾ, ਮੈਂ ਪੁਰਾਣੇ ਕਾਗਜ਼ਾਂ ਤੋਂ ਪੜ੍ਹਿਆ, ਪਹਿਲਾਂ ਪਾਕਿਸਤਾਨ ਦੇ ਵਿੱਚ ਜ਼ਿਲ੍ਹਾ ਜਿਹਲਮ ਦੇ ਵਿੱਚ ਚੱਲਦਾ ਹੁੰਦਾ ਸੀ।
ਅੱਛਾ ਜੀ।
1955 'ਚ ਇਹ ਸਕੂਲ ਦੀ ਨਵੀਂ ਬਿਲਡਿੰਗ ਬਣੀ ਹੈ।
ਠੀਕ ਹੈ।
ਕਾਫੀ ਦੇਰ ਹੋ ਗਈ ਹੈ, ਫਿਰ ਵੀ ਅਜੇ ਕਾਫੀ ਚੰਗੀ ਹਾਲਤ ਵਿੱਚ ਆ। ਜਿੱਥੋਂ ਜਿੱਥੋਂ ਕੁਛ ਵੀ ਇਹਦੀ ਮੁਰੰਮਤ ਦੀ ਲੋੜ ਪੈਂਦੀ, ਅਸੀਂ ਨਾਲੋਂ ਨਾਲ ਕਰਾ ਰਹੇ ਹਾਂ। ਤੇ ਇਹ ਸਕੂਲ ਬੜੀ ਵਧੀਆ ਹਾਲਤ ਦੇ ਵਿੱਚ ਆ। ਉਹਦੇ ਦਰਵਾਜ਼ੇ, ਬਾਰੀਆਂ ਸਭ ਅਸੀਂ ਦੁਬਾਰਾ ਫਿੱਟ ਕਰਾ ਤਾ ਤੇ ਇਹ ਸਕੂਲ ਨੂੰ ਜਿਹੜੀ ਕਮੇਟੀ ਹੈ ਉਹ ਚਲਾ ਰਹੀ ਹੈ ਤੇ ਉਹਨਾਂ ਦੇ ਨਾਲ ਸੇਵਾਦਾਰ ਹੈ। ਮੈਨੂੰ ਇਹਦੇ ਵਿੱਚ ਮੌਕਾ ਮਿਲਿਆ 2010 ਵਿੱਚ।
ਵਾਹ ਜੀ, ਅੱਛਾ ਜੀ।
2010 ਵਿੱਚ ਮੈਂ ਜਿਸ ਵੇਲੇ ਰਿਟਾਇਰ ਹੋ ਗਿਆ ਤੇ ਮੇਰੀ ਮਿਸਿਜ਼ ਦੁਆਬਾ ਸਿੱਖ ਨੈਸ਼ਨਲ ਸਕੂਲ ਪੜ੍ਹਾਉਂਦੀ ਹੁੰਦੀ ਸੀ।
ਜੀ। ਅੱਛਾ ਜੀ।
ਤੇ ਮੈਂ ਉਹਨਾਂ ਨੂੰ ਛੱਡਣ ਵੀ ਆਉਂਦਾ ਸੀ, ਲੈਣ ਵੀ ਆਉਂਦਾ ਸੀ।
ਠੀਕ ਹੈ।
ਫਿਰ ਮੈਂ ਸੋਚਿਆ ਵੀ ਕਿਉਂ ਨਾ ਮੈਂ ਇਹ ਸਾਹਮਣੇ ਸਕੂਲ ਸੇਵਾ ਕਰਾਂ।
ਠੀਕ ਹੈ।
ਤੇ ਮੈਨੂੰ ਲੈਣ ਦੇਣ ਦੀ ਤਾਂ ਕੋਈ ਇਹੋ ਜਿਹੀ ਗੱਲ ਨਹੀਂ ਸੀ।
ਠੀਕ ਹੈ ਜੀ।
ਫਿਰ ਮੈਂ ਇੱਥੇ ਆਉਣਾ ਸ਼ੁਰੂ ਕਰ ਦਿੱਤਾ। ਹੌਲੀ ਹੌਲੀ ਪਿਆਰ ਵੱਧ ਗਿਆ, ਇੰਨਾ ਪਿਆਰ ਵੱਧ ਗਿਆ ਵੀ ਹੁਣ ਸਕੂਲ ਦੇ ਵਿੱਚ ਖੁੱਭੇ ਹੋਏ ਹਾਂ। ਵਿਦਿਆਰਥੀਆਂ ਦੇ ਨਾਲ ਉਹਨਾਂ ਦੇ ਗੱਲਾਂ ਬਾਤਾਂ ਕਰਦੇ ਹਾਂ, ਉਹਨਾਂ ਨੂੰ ਅਗਵਾਈ ਕਰਦੇ ਹਾਂ, ਕਿਵੇਂ ਜ਼ਿੰਦਗੀ 'ਚ ਅੱਗੇ ਵਧਣਾ, ਕਿਵੇਂ ਆਪਣੇ, ਹਾਂਜੀ।
ਮਤਲਬ ਆਪਣੇ ਤਜਰਬੇ ਦੱਸ ਰਹੇ ਹੋ। ਠੀਕ ਹੈ। ਅੱਛਾ ਸਰ, ਸਕੂਲ ਦੀ ਜਿੱਦਾਂ ਬਿਲਡਿੰਗ ਤੁਹਾਡੀ ਬਹੁਤ ਵੱਡੀ ਆ, ਬਾਕੀ ਸਕੂਲਾਂ ਦੇ ਨਾਲੋਂ ਅਸੀਂ ਦੇਖਦੇ ਹਾਂ, ਇਹਦੇ ਵਿੱਚ ਤੁਸੀਂ ਕੀ ਕੀ ਸਹੂਲਤਾਂ ਵਿਦਿਆਰਥੀਆਂ ਨੂੰ ਦੇ ਰਹੇ ਹੋ?
ਅਸੀਂ ਸਕੂਲ ਦੇ ਵਿੱਚ ਹਵਾਦਾਰ ਕਮਰੇ ਆ, ਬੈਂਚਾਂ ਦਾ ਪੂਰਾ ਪ੍ਰਬੰਧ ਆ, ਬਾਥਰੂਮ ਜਿਹੜੇ ਆ ਬੜੇ ਵਧੀਆ ਆ, ਸਾਇੰਸ ਲੈਬ ਹੈਗੀ ਆ, ਮੈਥ ਲੈਬ ਹੈਗੀ ਆ, ਤੇ ਕੰਪਿਊਟਰ ਲੈਬ ਦਾ ਵੀ ਅਸੀਂ ਪ੍ਰਬੰਧ ਕੀਤਾ ਆ।
ਅੱਛਾ ਜੀ।
ਤੇ ਇਸ ਤਰ੍ਹਾਂ ਗੇਮਾਂ ਦਾ ਵੀ ਕਾਫੀ ਪ੍ਰਬੰਧ ਆ ਸਾਡੇ ਕੋਲ, ਇਨਡੋਰ ਗੇਮ ਅਸੀਂ ਕਰ ਰਹੇ ਹਾਂ।
ਅੱਛਾ ਜੀ, ਉਹ ਵੀ ਹੈ।
ਹਾਂਜੀ, ਸਕੂਲ ਦੇ ਵਿਹੜੇ ਦੇ ਵਿੱਚ ਅਸੀਂ ਝੂਲੇ ਵਗੈਰਾ ਵੀ ਲਵਾਏ ਆ ਤਾਂ ਕਿ ਛੋਟੇ ਬੱਚਿਆਂ ਵਾਸਤੇ ਪ੍ਰਬੰਧ ਆ।
ਛੋਟੇ ਬੱਚਿਆਂ ਵਾਸਤੇ ਵੀ। ਠੀਕ ਹੈ ਜੀ।
ਹਾਂਜੀ।
ਤੇ ਇਹਦੇ ਵਿੱਚ ਕਿਹੜੀਆਂ ਕਿਹੜੀਆਂ ਕਲਾਸਾਂ ਸਰ ਹੈਗੀਆਂ?
ਸਾਡੇ ਕੋਲ ਨਰਸਰੀ ਤੋਂ ਲੈ ਕੇ ਪਲੱਸ 2 ਆਰਟਸ, ਇੰਟਰ ਆਰਟਸ।
ਅੱਛਾ ਜੀ।
ਤੇ ਅਸੀਂ ਕੋਸ਼ਿਸ਼ ਕਰ ਰਹੇ ਹਾਂ ਇਸ ਸਾਲ ਤੋਂ ਅਸੀਂ ਕਾਮਰਸ ਗਰੁੱਪ ਜ਼ਰੂਰ ਲੈ ਆਈਏ।
ਹਾਂਜੀ।
ਅੱਛਾ ਸਰ, ਜਿੱਦਾਂ ਹੁਣ ਬੱਚੇ ਸਕੂਲ ਵਿੱਚੋਂ ਤੁਹਾਡੇ ਵਿਦਿਆਰਥੀ ਪੜ੍ਹ ਕੇ ਚੱਲ ਜਾਂਦੇ ਤੁਹਾਡੇ ਵੱਲੋਂ, ਤੇ ਉਹਨਾਂ ਨੂੰ ਕੋਈ ਹੋਰ ਕੋਈ ਉਹਨਾਂ ਨੂੰ ਤੁਸੀਂ ਸੁਵਿਧਾ ਵੀ ਕੋਈ ਰੱਖੀ ਹੈ ਕਿਤੇ ਦੇ ਵਿੱਚ?
ਸਾਨੂੰ NRI ਭੈਣਾਂ ਦਾ ਕਾਫੀ ਸਹਿਯੋਗ ਹੈ, ਜਿਹੜੀਆਂ ਇੱਥੋਂ ਪੜ੍ਹ ਕੇ ਗਈਆਂ ਆ, ਉਹਨਾਂ ਨੂੰ ਸਕੂਲ ਨਾਲ ਬਹੁਤ ਪਿਆਰ ਹੈ।
ਅੱਛਾ ਜੀ।
ਕਿਉਂਕਿ ਉਹ ਹੁਣ ਪੂਰੇ ਆਪਣੀ ਜ਼ਿੰਦਗੀ 'ਚ ਸੈੱਟ ਹੋ ਚੁੱਕੇ ਆ।
ਠੀਕ ਹੈ।
ਉਹ ਚਾਹੁੰਦੇ ਆ ਵੀ ਅਸੀਂ ਆਪਣੇ ਸਕੂਲ ਨੂੰ ਕੁਛ ਪੜ੍ਹ ਕੇ ਗਏ ਆ, ਉਹਦੀ ਸੇਵਾ ਕਰਨੀ ਚਾਹੁੰਦੇ ਆ।
ਜਿੱਥੋਂ ਉਹ ਪੜ੍ਹ ਕੇ ਗਏ। ਜੀ।
ਤੇ ਇੱਕ ਦੋ ਦੇ ਮੈਨੂੰ ਫੋਨ ਵੀ ਆਏ ਵੀ ਸਰ ਜੀ, ਜੇ ਕੋਈ ਬੱਚਾ ਇਹੋ ਜਿਹਾ ਹੋਵੇ ਜਿਹੜਾ ਚੰਗਾ ਗਰੀਬ ਘਰੋਂ ਨਾ ਜ਼ਰੂਰਤਮੰਦ ਹੋਵੇ।
ਠੀਕ ਹੈ ਜੀ।
ਤੇ ਉਹ ਪੜ੍ਹਾਈ ਦੇ ਵਿੱਚ ਚੰਗਾ ਹੁਸ਼ਿਆਰ, ਕਿਉਂਕਿ ਹਰ ਕੋਈ ਇਹ ਚਾਹੁੰਦਾ ਵੀ ਜਿਹਨੇ ਪੜ੍ਹਨਾ ਮੈਂ ਉਹਦੀ ਮਦਦ ਹੀ ਕਰਾਂ।
ਮਦਦ, ਹਾਂ ਬਿਲਕੁਲ।
ਤੇ ਅਸੀਂ ਉਹਨਾਂ ਦੇ ਸਾਡੇ ਕੋਲ ਫੋਨ ਨੰਬਰ ਆ, ਜੇ ਕੋਈ ਬੱਚਾ ਇਸ ਤਰ੍ਹਾਂ ਦਾ ਸਾਨੂੰ ਜਿਵੇਂ ਲਾਅ ਕਰਨੀ ਚਾਹੁੰਦਾ ਹੋਵੇ, ਇੰਜੀਨੀਅਰਿੰਗ ਕਰਨੀ ਚਾਹੁੰਦਾ ਹੋਵੇ, ਅਸੀਂ ਉਹਨਾਂ ਦੀ ਮਦਦ ਕਰਵਾਉਣ ਨੂੰ ਬਿਲਕੁਲ ਤਿਆਰ ਹਾਂ।
ਅੱਛਾ, ਇਹ ਤਾਂ ਚਲੋ ਬਹੁਤ ਵਧੀਆ ਉਪਰਾਲਾ ਜੀ ਤੁਹਾਡਾ ਕਿ ਬੱਚੇ ਜਿਹੜੇ ਪੜ੍ਹ ਕੇ ਚੱਲ ਜਾਂਦੇ, ਨਹੀਂ ਤਾਂ ਆਮ ਦੇਖੀਦਾ ਵੀ ਬੱਚਾ ਚੱਲ ਗਿਆ ਸਕੂਲ ਵਿੱਚੋਂ ਵੀ ਚਲੋ ਕੋਈ ਗੱਲ ਨਹੀਂ, ਹੈ ਨਾ ਜੀ? ਪਰ ਇਹ ਤੁਹਾਡਾ ਬਹੁਤ ਵਧੀਆ ਉਪਰਾਲਾ ਤੁਸੀਂ NRI ਦੇ ਸਹਿਯੋਗ ਦੇ ਨਾਲ ਜਿਹੜਾ ਕਰ ਰਹੇ ਆ।
ਜੇ ਕੋਈ ਨਾ ਵੀ ਹੋਇਆ, ਅਸੀਂ ਆਪਦੇ ਕੋਲੋਂ ਵੀ ਇੱਕ ਅੱਧਾ ਕਰਨ ਦੀ ਤਿਆਰ ਹਾਂ।
ਬਹੁਤ ਖੁਸ਼ੀ ਵਾਲੀ ਗੱਲ ਹੈ ਜੀ। ਅੱਛਾ, ਜਿੱਦਾਂ ਹੁਣ ਦੇਖਿਆ ਵੀ ਫੀਸਾਂ ਬੜੀਆਂ ਘੱਟ ਨੇ ਤੁਸੀਂ ਲੈ ਰਹੇ ਹੋ।
ਹਾਂਜੀ।
ਤੇ ਇਹ ਫਿਰ ਇਹਦਾ ਖਰਚਾ ਤੁਸੀਂ ਕਿੱਦਾਂ ਮੈਨੇਜ ਕਰਦੇ?
ਖਰਚਾ, ਫੀਸਾਂ ਘੱਟ, ਪਹਿਲੀ ਗੱਲ ਤਾਂ ਇਹ ਆ ਵੀ ਸਕੂਲ ਨੂੰ ਅਸੀਂ 2 ਕੁ ਸਾਲ ਹੋਏ ਆ ਕਿਉਂਕਿ ਗਿਣਤੀ ਘਟਣ ਦੇ ਨਾਲ, ਕਿਉਂਕਿ ਲੋਕਾਂ ਦਾ ਰੁਝਾਨ ਜਿਹੜਾ ਆ ਉਹ ਕ੍ਰਿਸਚੀਅਨ ਸਕੂਲਾਂ ਵੱਲ ਨੂੰ ਜ਼ਿਆਦਾ ਹੋ ਗਿਆ।
ਜੀ।
ਸਾਡੇ ਮਾਡਰਨ ਜਿਹੜੇ ਸਾਡੇ ਆਪਣੇ ਸਕੂਲ ਆ, ਜਿਹੜੇ ਸਾਡੀ ਸੱਭਿਆਚਾਰ, ਸਾਡਾ ਕਲਚਰ ਸਿਖਾਉਂਦੇ ਆ, ਉਹਨਾਂ ਵੱਲ ਲੋਕਾਂ ਦਾ ਰੁਝਾਨ ਪਤਾ ਨਹੀਂ ਕਿਉਂ ਘਟ ਰਿਹਾ।
ਇਹਦਾ ਕੀ ਕਾਰਨ ਹੈ ਜੀ?
ਇਹਦਾ ਕਾਰਨ ਮੈਂ ਤਾਂ ਕਹਿੰਦਾ ਦਿਖਾਵਾ ਬਹੁਤਾ।
ਓਕੇ।
ਹਾਂ।
ਠੀਕ ਹੈ ਜੀ।
ਬਿਲਕੁਲ। ਫਿਰ ਅਸੀਂ ਸਕੂਲ ਦੀਆਂ ਦੁਕਾਨਾਂ ਬਣਾਈਆਂ ਇੱਕ ਤਾਂ।
ਅੱਛਾ ਜੀ।
ਸਾਨੂੰ ਉੱਥੋਂ 50,000 ਰੁਪਈਆ ਮਹੀਨੇ ਦਾ ਆ ਜਾਂਦਾ।
ਅੱਛਾ ਜੀ, ਅੱਛਾ।
ਪਲੱਸ ਸਾਨੂੰ ਇੱਕ ਪਠਲਾਵੇ ਏਕ ਨੂਰ ਸਵੈ ਸੇਵੀ ਸੰਸਥਾ, ਪਿਛਲੇ ਸਾਲ ਸਾਨੂੰ ਉਹਨਾਂ ਨੇ ਸਾਰੇ ਸਕੂਲ ਨੂੰ ਕਿਤਾਬਾਂ ਲੈ ਕੇ ਦਿੱਤੀਆਂ।
ਅੱਛਾ ਜੀ।
ਹਾਂਜੀ। ਇੱਥੇ ਬਲਦੇਵ ਸਿੰਘ ਜੀ ਪਟਵਾਰੀ ਹੁੰਦੇ ਸੀਗੇ, ਉਹਨਾਂ ਦੇ ਬੇਟੇ ਆ, ਨਾਰਵੇ ਰਹਿੰਦੇ ਆ।
ਜੀ, ਜੀ।
ਉਹਨਾਂ ਨੇ ਸਾਨੂੰ 1.5 ਲੱਖ ਦੇ ਕਰੀਬ ਪੈਸਾ ਭੇਜਿਆ ਵੀ ਬੱਚਿਆਂ ਦੀਆਂ ਫੀਸਾਂ ਪਾਓ ਤੁਸੀਂ।
ਵਾਹ ਜੀ।
ਇਸੇ ਤਰ੍ਹਾਂ ਹੀ ਸਰਦਾਰ ਜਸਪਾਲ ਸਿੰਘ ਗਿੱਧਾ, ਉਹਨਾਂ ਨੇ ਮੈਨੂੰ ਪੁੱਛਿਆ ਵੀ ਦੱਸੋ ਕਿਸ ਤਰ੍ਹਾਂ ਵੀ ਮੇਰੇ ਕੋਲ ਹੈ ਇੱਕ, ਪਰ ਉਹ ਸਿਰਫ ਵਿੱਦਿਆ ਦਾਨ ਨੂੰ ਕਰਨਾ ਚਾਹੁੰਦੇ, ਹੋਰ ਪਾਸੇ ਨਹੀਂ ਪੈਸਾ ਦੇਣਾ।
ਜੀ, ਜੀ।
ਅਸੀਂ ਉਹਨਾਂ ਨੂੰ ਵਿਦਿਆਰਥੀਆਂ ਦੀ ਪੂਰੀ ਲਿਸਟ ਬਣਾ ਕੇ ਦਿੱਤੀ, ਟੈਲੀਫੋਨ ਨੰਬਰ ਨਾਲ ਦਿੱਤੇ ਵੀ ਆਹ ਤੁਸੀਂ ਕਨਫਰਮ ਵੀ ਕਰ ਸਕਦੇ ਹੋ ਉਹਨਾਂ ਕੋਲੋਂ।
ਵਾਹ ਜੀ। ਠੀਕ ਹੈ, ਠੀਕ ਹੈ, ਜਿਹੜੇ
ਤੇ ਉਹਨਾਂ ਨੇ ਵੀ ਸਾਨੂੰ ਤਕਰੀਬਨ 1 ਲੱਖ ਤੋਂ ਉੱਤੇ 30,000 ਰੁਪਈਆ ਸ਼ਾਇਦ, ਮੈਨੂੰ ਯਾਦ ਨਹੀਂ ਪੱਕਾ।
ਠੀਕ ਹੈ ਜੀ।
ਲੱਖ ਤੋਂ ਉੱਤੇ ਰੁਪਈਆ ਸਾਨੂੰ
ਮਤਲਬ ਤੁਹਾਡਾ NRI ਜਾਂ ਦਾਨਵੀਰ ਸੱਜਣ
ਦਾਨਵੀਰ ਸੱਜਣ ਸਾਡੇ ਸਕੂਲ ਨੂੰ ਬਹੁਤ ਸਹਿਯੋਗ ਕਰ ਰਹੇ ਆ। ਪਰ ਅਸੀਂ ਇਹ ਚਾਹੁੰਦੇ ਆ ਵੀ ਸਾਡੇ ਸਕੂਲ ਦੇ ਵਿੱਚ ਅਧਿਆਪਕ ਇੰਨੀ ਕੁ ਮਿਹਨਤ ਕਰਨ ਵੀ ਬੱਚੇ ਭੱਜੇ ਆਉਣ ਤੇ ਸਾਨੂੰ NRI ਦੀ ਆਉਣ ਵਾਲੇ ਸਮੇਂ 'ਚ ਲੋੜ ਨਾ ਹੀ ਪਵੇ।
ਜੀ ਜੀ ਨਾ ਹੀ ਪਵੇ, ਇਹ ਤਾਂ ਗੱਲ ਠੀਕ।
ਹਾਂਜੀ।
ਅੱਛਾ, ਜਿੱਦਾਂ ਹੁਣ NRI ਹੋਰ ਵੀ ਮਦਦ ਕਰਨੀ ਚਾਹੁੰਦੇ ਹੁੰਦੇ ਆ, ਜਾਂ ਸਾਡੇ ਸ਼ਹਿਰ ਵਿੱਚ ਵੀ ਬਹੁਤ ਸਾਰੇ ਐਸੇ ਬੰਦੇ ਹੈਗੇ ਆ ਜਿਹੜੇ ਸੇਵਾ ਕਰਨੀ ਚਾਹੁੰਦੇ ਆ, ਦਾਨਵੀਰ ਸੱਜਣ ਹੈ, ਉਹਨਾਂ ਨੂੰ ਤੁਸੀਂ ਕੀ ਸੁਨੇਹਾ ਦੇਣਾ ਚਾਹੁੰਦੇ ਹੋ?
ਮੈਂ ਕਈ ਵਾਰੀ ਬੇਨਤੀ ਕੀਤੀ ਹੈ, ਜਿਹੜੇ ਲੋਕ ਵਿੱਦਿਆ ਦੇ ਨਾਲ ਸੰਬੰਧਿਤ ਆ, ਵੀ ਉਹ ਸਕੂਲ 'ਚ ਆਉਣ, ਆ ਕੇ ਸਾਡੇ ਨਾਲ ਗੱਲਬਾਤ ਕਰਨ, ਸਾਨੂੰ ਕੋਈ ਸੁਝਾਅ ਦੇਣ।
ਜੀ। ਜੀ।
ਤੇ ਮੈਂ ਦੁਬਾਰਾ ਇੱਕ ਵਾਰੀ ਅਪੀਲ ਹੀ ਕਰ ਸਕਦਾ, ਵੀ ਜੇ ਕਿਸੇ ਨੂੰ ਕੋਈ ਇੰਟਰਸਟ ਹੈਗਾ ਤੇ ਸਕੂਲ 'ਚ ਆਓ, ਸਾਡੀ ਕਮੇਟੀ ਦੇ ਮੈਂਬਰ ਬਣੋ, ਮੈਂ ਤਾਂ ਕਹਿੰਦਾ।
ਠੀਕ ਹੈ। ਅੱਛਾ ਜੀ।
ਹਾਂ, ਅਸੀਂ ਤਾਂ ਖੁੱਲ੍ਹਾ ਸੱਦਾ ਸਾਰਿਆਂ ਨੂੰ।
ਠੀਕ ਹੈ ਜੀ।
ਵੀ ਆਓ, ਸਾਡੇ ਨਾਲ ਆਓ, ਆਪਾਂ ਰਲ ਕੇ ਇਸ ਸਕੂਲ ਨੂੰ ਹੋਰ ਉੱਚਾ ਲਿਜਾਈਏ, ਤਾਂ ਕਿ ਜਿਹੜੇ ਮਹਿੰਗੇ ਮਹਿੰਗੇ ਸਕੂਲ ਆ, ਉਹਨਾਂ ਦਾ ਆਪਾਂ ਮੁਕਾਬਲਾ ਕਰ ਸਕੀਏ।
ਨਾਲ ਆਓ, ਠੀਕ ਹੈ, ਬਿਲਕੁਲ।
ਹਾਂਜੀ।
ਬਹੁਤ ਬਹੁਤ ਧੰਨਵਾਦ ਜੀ ਸਰਦਾਰ ਬਿਕਰਮਜੀਤ ਸਿੰਘ ਜੀ, ਮੈਨੇਜਰ ਸਾਹਿਬ, ਜਿਨ੍ਹਾਂ ਨੇ ਸਾਨੂੰ ਸਕੂਲ ਬਾਰੇ ਜਾਣਕਾਰੀ ਦਿੱਤੀ। ਇਹਨਾਂ ਦਾ NawanShahr Sargarmiyan ਚੈਨਲ ਵਿੱਚ ਬਹੁਤ ਬਹੁਤ ਧੰਨਵਾਦ ਜੀ। ਇਹ ਸਨ ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਨਾਲ ਸੰਬੰਧਿਤ ਅੱਜ ਦੀਆਂ ਵਿਸ਼ੇਸ਼ ਸਰਗਰਮੀਆਂ। ਕੱਲ੍ਹ ਫੇਰ ਨਵੀਆਂ ਤੇ ਤਾਜ਼ੀਆਂ ਸਰਗਰਮੀਆਂ ਲੈ ਕੇ ਹਾਜ਼ਰ ਹੋਵਾਂਗੇ। ਉਦੋਂ ਤੱਕ ਵਾਸਤੇ ਪਰਦੇਸੀ ਨੂੰ ਇਜਾਜ਼ਤ ਦਿਓ। ਧੰਨਵਾਦ।